ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਆਪਾਂ ਜੋ ਕਿ ਖਬਰ ਆਈ ਹੈ ਬਹੁਤ ਵੱਡੀ ਸਾਹਮਣੇ, ਗੋਲਡਨ ਟੈਂਪਲ ਅਮ੍ਰਿਤਸਰ, ਆਪਾਂ ਨੂੰ ਸਾਰਿਆਂ ਨੂੰ ਪਤਾ ਦਰਬਾਰ ਸਾਹਿਬ, ਜੋ ਕਿ ਬਈ ਉੱਥੇ ਬਹੁਤ ਵੱਡੀ ਅੱਜ ਵਾਰਦਾਤ ਹੋ ਚੁੱਕੀ। ਸੁਖਬੀਰ ਬਾਦਲ ਉੱਪਰ ਅਟੈਕ ਹੋ ਚੁੱਕਾ, ਫਾਇਰਿੰਗ ਹੋ ਚੁੱਕੀ ਉੱਥੇ। ਉਹ ਗੋਲੀ ਹਾਲਾਂਕਿ ਉਹਦੇ ਸਿੱਧੀ ਸਾਹਮਣੇ ਜੋ ਇੱਕ ਗੁਰਸਿੱਖ ਨੇ ਸਿੱਧੀ ਚਲਾਈ ਗਈ ਤੇ ਆਪਣੇ ਇੱਕ ਹੋਰ ਸਿੰਘ ਖੜੇ ਸੀ ਜੋ ਉਹਨਾਂ ਨੇ ਬਈ ਨਾਲ ਦੀ ਨਾਲ ਉਹਦੇ ਤੋਂ ਪਿਸਟਲ ਫੜਿਆ ਗਿਆ ਜੋ ਜਿਹਦੇ ਨਾਲ ਉਹਨੇ ਗੋਲੀ ਚਲਾਈ ਸੀ। ਜੇ ਉਹ ਗੋਲੀ ਸਾਹਮਣੇ ਵਾਲੀ ਤਰਫ ਚਲਾਤੀ ਹੁੰਦੀ, ਉੱਪਰ ਨਾ ਉਹਦਾ ਘੋੜਾ ਕਰਦੇ, ਤਾਂ ਚੱਕਤਾ ਸੀ ਕੰਮ, ਹੋ ਗਿਆ ਸੀ ਖਤਮ ਇੱਥੇ ਹੀ ਕੰਮ। ਪਰ ਉਹਦੀ ਬਚਤ ਰਹਿ ਗਈ। ਕਰਮ ਬਈ ਚੰਗੇ ਵੀ ਲਾ ਲਓ, ਕਿਉਂਕਿ ਕਿਸਮਤ ਵੀ ਚੰਗੀ ਲਾ ਲਓ, ਦਰਬਾਰ ਸਾਹਿਬ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਇਆ, ਉਹ ਬਹੁਤ ਵਧੀਆ ਗੱਲ ਹੋ ਗਈ। ਜੋ ਕਿ ਦਰਬਾਰ ਸਾਹਿਬ ਦੇ ਵਿੱਚ ਐਸਾ ਕੁਝ ਹੋ ਜਾਂਦਾ ਤਾਂ ਆਪਣੇ ਬਹੁਤ ਗਲਤ ਹੋ ਜਾਂਦਾ। ਦਰਬਾਰ ਸਾਹਿਬ ਇੱਕ ਚੰਗੀ ਜਗ੍ਹਾ ਗੀ, ਉੱਥੇ ਇਹੋ ਜਿਹਾ ਕੁਝ ਹੋਣਾ ਵੀ ਨਹੀਂ ਚਾਹੀਦਾ। ਪਰ ਉਹਨਾਂ ਦੀ ਕਿਸਮਤ ਵੀ ਚੰਗੀ ਸੀ, ਜੋ ਗੋਲੀ ਉਹਨਾਂ ਦੇ ਲੱਗਣੀ ਸੀ ਉਹ ਜਾ ਕੇ ਉੱਪਰ ਦਰਬਾਰ ਨਾਲ ਦਰਬਾਰ ਨਾਲ ਟਕਰਾ ਗਈ। ਉਹ ਕੰਧ ਦੇ ਵਿੱਚ ਇੰਨੀ ਖੁੱਭ ਗਈ ਗੋਲੀ ਬਈ, ਜੇ ਉਹ ਇਹਦੇ ਸਿੱਧੀ ਜਾਂ ਸਿਰ 'ਚ ਜਾਂ ਲੱਤ ਬਾਂਹ 'ਚ ਕਿਤੇ ਵੀ ਵੱਜਦੀ ਤਾਂ, ਕਿਉਂਕਿ ਕੋਲੋਂ ਰਫਲ ਕੋਈ ਵੀ ਹੈ ਜਾਂ ਗੋਲੀ ਹੈ ਜਾਂ ਪਿਸਟਲ ਦੇ ਵਿੱਚੋਂ ਚੱਲਦੀ ਆ, ਬੰਦਾ ਬਹੁਤ ਛੇਤੀ ਉਹਦੇ ਨਾਲ ਖਤਮ ਹੁੰਦਾ ਜਿਹੜੀ ਕੋਲੋਂ ਗੋਲੀ ਵੱਜਣੀ, ਕਿਉਂਕਿ ਉਹਦੀ ਰਫ਼ਤਾਰ ਬਹੁਤ ਤੇਜ਼ ਹੁੰਦੀ ਹੈਗੀ। ਤਾਂ ਉਹ ਬਾਕੀ ਜੋ ਗੁਰਸਿੱਖ ਤੁਸੀਂ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਊ, ਥੰਬਨੇਲ 'ਤੇ ਆਪਾਂ ਫੋਟੋ ਲਾਵਾਂਗੇ ਉਹਨਾਂ ਦੀ ਤੇ ਉਹ ਤੁਹਾਨੂੰ ਮਿਲ ਹੀ ਜਾਣੀ ਆ। ਜੋ ਕਿ ਬਈ ਅੱਜ ਦੀ ਬਹੁਤ ਵੱਡੀ ਖਬਰ ਹੈ ਇਹ, ਜਿਵੇਂ ਗੋਲਡਨ ਟੈਂਪਲ ਦੀ ਆਈ ਆ ਸਾਹਮਣੇ। ਜਿਵੇਂ ਆਪਾਂ ਨੂੰ ਪਤਾ ਪਹਿਲਾਂ ਪ੍ਰਕਾਸ਼ ਸਿੰਘ ਦਾ ਲੜਕਾ ਜੋ ਹੁਣ ਸੁਖਬੀਰ ਸਿੰਘ ਬਾਦਲ ਹੈ, ਇਹਨਾਂ ਦਾ ਧੁਰ ਤੋਂ ਹੀ ਲੀਡਰ ਦੇ ਵਿੱਚ ਆਪਾਂ ਕਹਿੰਦੇ ਆ ਵੀ ਲੀਡਰਸ਼ਿਪ ਦੇ ਵਿੱਚ ਰਹੇ ਆ ਇਹ ਤਾਂ। ਪਰ ਹੁਣ ਦਾ ਇਹਨਾਂ ਦਾ ਸਮਾਂ ਥੋੜ੍ਹਾ ਜਿਹਾ, ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ ਦੇਹਾਂਤ ਹੋਇਆ ਗਾ ਹੈ ਨਾ ਜੀ, ਅਤੇ ਉਦੋਂ ਬਾਅਦ ਆਪਾਂ ਕਹਿ ਸਕੀਏ ਵੀ ਇਹਨਾਂ ਦਾ ਥੋੜ੍ਹਾ ਜਿਹਾ ਟਾਈਮ ਗਲਤ ਚੱਲ ਚੁੱਕਿਆ। ਉਦੋਂ ਦਾ ਇਹਨਾਂ ਦਾ ਸਮਾਂ ਕੋਈ ਇਹਨੂੰ ਇਹਨਾਂ ਨੂੰ ਹੁਣ ਕੋਈ ਨਹੀਂ ਪੁੱਛਦਾ, ਕਿਉਂਕਿ ਜੋ ਲੀਡਰੀ ਇਹਦੇ ਵਿੱਚ ਸੀਗਾ ਬਾਦਲ ਸਿੰਘ, ਉਹੀ ਸਰਕਾਰ ਚਲਾਉਣ ਵਾਲਾ ਮੇਨ ਬੰਦਾ ਸੀ। ਅਤੇ ਜੋ ਇਹਨਾਂ ਦਾ ਉਹ ਤਾਂ ਜਾ ਚੁੱਕਿਆ ਬਈ, ਉਹ ਤਾਂ ਬਜ਼ੁਰਗ ਹੋਣ ਦੇ ਕਾਰਨ, ਚਲੋ ਇੱਕ ਦਿਨ ਤਾਂ ਸਾਰਿਆਂ ਨੇ ਜਾਣਾ, ਪਰ ਉਦੋਂ ਦੀ ਇਹਨਾਂ ਦੀ ਥੋੜ੍ਹੀ ਜਿਹੀ ਪੋਜੀਸ਼ਨ ਜੀ ਲਾ ਲਓ ਡਾਊਨ ਹੋ ਚੁੱਕੀ, ਕਿਉਂਕਿ ਪਹਿਲਾਂ ਹਰ ਪਾਸੇ ਇਹਨਾਂ ਦਾ ਨਾਮ ਚੱਲਦਾ ਸੀ। ਇਹਨਾਂ ਦਾ ਲੀਡਰ ਜੋ ਵਧੀਆ, ਜੋ ਕਿ ਆਪਾਂ ਕਹਿੰਦੇ ਹਾਂ ਪ੍ਰਕਾਸ਼ ਸਿੰਘ ਬਾਦਲ, ਪੱਚੀ ਸਾਲ ਤੋਂ ਰਾਜ ਕਰਿਆ ਜਿਨ੍ਹਾਂ ਨੇ ਕੀ, ਪਰ ਹੁਣ ਸੁਖਬੀਰ ਬਾਦਲ ਦੇ ਜੋ ਹੁਣ ਘਰ ਦੀ ਹੈਗੀ ਹਰਸਿਮਰਤ ਕੌਰ, ਇਹਨਾਂ ਨੂੰ ਕੋਈ ਹੁਣ ਪੁੱਛਦਾ ਹੀ ਨਹੀਂ, ਕਿਉਂਕਿ ਜੋ ਮੇਨ ਬੰਦਾ ਸੀ ਉਹਦਾ ਕਰਕੇ ਹੀ ਸਾਰਾ ਪੰਜਾਬ ਇਹਨਾਂ ਮਗਰ ਲੱਗਿਆ ਹੋਇਆ ਸੀ। ਪਰ ਉਹ ਗੱਲਾਂ ਤਾਂ ਚਲੋ ਛੱਡੋ, ਪਰ ਜੋ ਅੱਜ ਦੀ ਇਹਨਾਂ ਨੂੰ ਇੱਕ ਸਜ਼ਾ ਲਾਈ ਸੀ ਗੁਰਸਿੱਖਾਂ ਨੇ ਆਪਣੇ ਵੀ ਤੁਸੀਂ ਬਾਰ ਦੇ ਵਿੱਚ ਬੈਠਣਾ, ਕਿਸੇ ਨੂੰ ਭਾਂਡਿਆਂ ਦੀ ਸਜ਼ਾ ਜਾਂ ਜੋ ਵੀ ਲਾ ਲਓ, ਪਰ ਇਹਨਾਂ ਨੂੰ ਬੈਠਣ ਦੀ ਸਜ਼ਾ ਲਾਈ ਸੀ ਵੀ ਤੁਸੀਂ ਇੱਥੇ ਹੀ ਬੈਠਣਾ। ਪਰ ਉੱਥੇ ਬਈ ਬੈਠਣ ਕਾਰਨ ਜਦੋਂ ਕੋਈ ਆਪਣੇ ਸਿੰਘ ਨਾ ਖੜ੍ਹੇ ਹੁੰਦੇ ਕੋਲੇ, ਸਿੱਧਾ ਧਿਆਨ ਉਹਨਾਂ ਦਾ ਪਿਸਟਲ ਵੱਲ ਗਿਆ, ਜੋ ਇੱਕ ਗੁਰਸਿੱਖ ਨੇ ਸਿੱਧਾ ਫਾਇਰਿੰਗ ਮਾਰਿਆ ਉਹਦਾ ਹੀ। ਜੇ ਉਹਨਾਂ ਦੀ ਹਿੱਕ ਬੰਨੀ ਕਰਤਾ ਸੀ ਪਿਸਤੌਲ, ਜੇ ਉਹ ਉਹਦਾ ਰੁੱਖ ਤਾਂ ਨਾ ਬਦਲਦੇ ਨਲੀ ਦਾ ਤਾਂ ਉਹਦਾ ਸਿੱਧੀ ਹਿੱਕ 'ਚ ਵੱਜਦੀ।
ਉਹਦਾ ਧਿਆਨ ਉਧਰ ਹੀ ਸੀਗਾ, ਆਪਣੇ ਗੁਰਸਿੱਖ ਦਾ ਕਿਤੇ ਧਿਆਨ ਪੈ ਗਿਆ, ਨਹੀਂ ਇਹਨਾਂ ਦੀ ਬਚਤ ਰਹਿ ਗਈ। ਨਹੀਂ ਤਾਂ ਜੀ ਗੁਰੂ ਘਰ ਦੇ ਵਿੱਚ ਬਹੁਤ ਮਾੜਾ ਕੰਮ ਹੋ ਜਾਂਦਾ ਅੱਜ, ਕਿਉਂਕਿ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੁਛ ਹੋਣਾ ਵੀ ਨਹੀਂ ਚਾਹੀਦਾ। ਬਾਕੀ ਅੱਡੋ ਅੱਡੀ ਕਰਮਾਂ ਦੇ ਖੇਲ ਆ, ਜੋ ਕੁਝ ਹੋਣਾਗਾ ਬੰਦੇ ਨੂੰ ਆਸੇ ਪਾਸੇ ਉਹ ਪਤਾ ਨਹੀਂ, ਵਾਹਿਗੁਰੂ ਦੇ ਆਪਾਂ ਇਹ ਕਹਿੰਦੇ ਆ, ਪਰ ਗੁਰੂ ਘਰ ਚ ਨਾ ਇਹੋ ਜਿਹਾ ਕੁਝ ਕੰਮ ਹੋਵੇ। ਬਹੁਤ ਚੰਗਾ ਕੰਮ ਹੋ ਗਿਆ ਜੋ ਬਚਤ ਰਹਿ ਗਈ। ਪਰ ਜੇ ਉਹਦੇ ਗੋਲੀ ਲੱਗ ਜਾਂਦੀ ਤਾਂ ਫਿਰ ਖਬਰਾਂ ਨਾਲ ਦੀ ਨਾਲ ਫੈਲ ਆ ਜਾਂਦੀਆਂ ਵੀ ਗੋਲਡਨ ਟੈਂਪਲ ਦੇ ਵਿੱਚ ਇਹਨਾਂ ਤੇ ਅਟੈਕ ਹੋ ਗਿਆ, ਕਿਉਂਕਿ ਨਿਊਜ਼ ਵਾਲਿਆਂ ਨੇ ਥੋੜ੍ਹੀ ਦੇਖਣਾ ਹੁੰਦਾ ਦਰਬਾਰ ਸਾਹਿਬ ਆ ਜਾਂ ਜੋ ਵੀ, ਉਹਨਾਂ ਨੇ ਤਾਂ ਇੱਕ ਸਿਰਫ ਖਬਰ ਪਾਉਣੀ ਹੁੰਦੀ ਆ ਵੀ ਬਹੁਤ ਚੰਗਾ ਕੰਮ ਹੋ ਗਿਆ, ਜੋ ਵੀ ਬਚਤ ਰਹਿ ਗਈ ਉਹਨਾਂ ਦੀ, ਵੀ ਗੋਲਡਨ ਟੈਂਪਲ ਦੇ ਵਿੱਚ ਨਹੀਂ ਉਹਨਾਂ ਤੇ ਵਾਰਦਾਤ ਐਸੀ ਕੋਈ ਹੋਈ। ਜੇ ਗੋਲੀ ਲੱਗ ਜਾਂਦੀ ਸਿਰ 'ਚ ਜਾਂ ਕਿਤੇ ਵੀ, ਕਿਉਂਕਿ ਦੂਰ ਤੋਂ ਤਾਂ ਬਚ ਜੇ ਬਚ ਜੇ ਤਾਂ ਬਚ ਜੇ ਬੰਦਾ, ਨੇੜੋਂ ਕੋਈ ਨਹੀਂ ਬਚਦਾ, ਕਿਉਂਕਿ ਉਹਦੀ ਰਫ਼ਤਾਰ ਬਹੁਤ ਹੋ ਜਾਂਦੀ ਹੈ ਪਿਸਟਲ ਦੀ ਗੋਲੀ। ਉਹ ਤਾਂ ਜਦੋਂ ਪਿਸਟਲ ਫੜ ਕੇ ਉਹਨਾਂ ਨੇ ਉੱਪਰ ਨੂੰ ਕਰਤਾ, ਉਹ ਕੰਧ ਦੇ ਵਿੱਚ ਟਕਰਾ ਗਈ ਗੋਲੀ ਤੇ ਉਹਨਾਂ ਦੇ ਲੱਗਣ ਵਾਲੀ ਗੋਲੀ ਜੋ ਉਹਨਾਂ ਦੀ ਬਚਤ ਰਹਿ ਗਈ ਜੀ ਸੁਖਬੀਰ ਬਾਦਲ ਦੀ। ਤਾਂ ਹੁਣ ਬਈ ਜਿਵੇਂ ਆਪਾਂ ਹਰ ਰੋਜ਼ ਪੰਜਾਬ ਦੇ ਮੁੱਦਿਆਂ ਤੇ ਗੱਲਾਂ ਕਰਦੇ ਹਾਂ, ਜੋ ਪੰਜਾਬ 'ਚ ਖਬਰ ਹੁੰਦੀ ਹੈ ਆਪਾਂ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਂਦੇ ਹਾਂ, ਤੇ ਅੱਜ ਦੀ ਖਬਰ ਆ ਜੋ ਸੁਖਬੀਰ ਬਾਦਲ ਤੇ ਹੈ ਜੀ। ਜਿੱਥੋਂ ਤੱਕ ਹੁਣ ਵੀਡੀਓ ਜਾਂਦੀ ਹੈ, ਆਪਣੇ ਭਰਾਵਾਂ ਨੂੰ ਭੈਣਾਂ ਨੂੰ ਇੰਨੀ ਅਪੀਲ ਜ਼ਰੂਰ ਕਰਦੇ ਹਾਂ ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਪਰ ਦੋ ਕੁ ਗੱਲਾਂ ਆਪਾਂ ਹੋਰ ਕਰਾਂਗੇ ਵੀ ਦੇਖੋ ਇਹਨਾਂ ਦੀ ਸਰਕਾਰ ਦੇ ਵਿੱਚ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਨਾ ਤਾਂ ਇਹਨਾਂ ਦੀ ਸਰਕਾਰ ਨੇ ਪੱਚੀ ਸਾਲ ਰਾਜ ਕਰ ਗਈ, ਨਾ ਇਹਨਾਂ ਨੇ ਕੁਝ ਕਰਿਆ। ਸੀਐਮ ਭਗਵੰਤ ਮਾਨ ਨੇ ਤਾਂ ਕਰਨਾ ਹੀ ਕੀ ਆ, ਸਿਰਫ ਇੱਕ ਗੱਲਾਂ ਕਰਨ ਜਾਣਦੇ ਹੁੰਦੇ ਆ ਇਹ। ਆ ਹੁਣ ਅਸੀਂ ਜਿਵੇਂ ਕਰੀਏ ਰਾਸ਼ਨ ਪਾਣੀਆਂ ਦੀ, ਅੱਜ ਹੁਣ ਕਣਕ ਆ ਰਹੀ ਹੈ ਸਾਡੇ ਪੰਜਾਬ ਦੇ ਵਿੱਚ, ਤਿੰਨ ਚਾਰ ਮਹੀਨਿਆਂ ਤੋਂ ਕਣਕ ਦਿੰਦੇ ਆ ਤੇ ਪੰਜ ਪੰਜ ਕਿਲੋ ਇੱਕ ਬੰਦੇ ਮਗਰ, ਇਹਦੇ ਨਾਲ ਗੁਜ਼ਾਰਾ ਵੀ ਨਹੀਂ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਦੇ ਵਾਅਦੇ ਜੋ ਵੱਡੇ ਵੱਡੇ ਕਰੇ ਹੋਏ ਆ ਸੀਐਮ ਭਗਵੰਤ ਮਾਨ ਦੇ ਵੀ, ਨਾ ਤਾਂ ਚੱਜ ਨਾਲ ਉਹਨਾਂ ਦੇ ਕੋਈ ਨਜ਼ਰ ਆਏ ਆ ਕੁਝ। ਚਲੋ ਜੀ, ਅੱਜ ਦੀ ਟੌਪਿਕ ਆਪਣਾ ਜੋ ਉਹਨਾਂ ਨੂੰ ਆਪਾਂ ਵਿੱਚ ਬਾਅਦ ਚ ਘੜੀਸਾਂਗੇ ਅਗਲੇ ਟੌਪਿਕ ਤੇ, ਪਰ ਹੁਣ ਇਹਨਾਂ ਦੀ ਖਾਸ ਕਰਕੇ ਇਹਨਾਂ ਦੀ ਵਾਰੀ ਹੈ ਜੋ। ਚਲੋ ਇਹਦੇ ਕਰਮ ਚੰਗੇ ਸੀਗੇ ਜੀ ਸੁਖਬੀਰ ਬਾਦਲ ਦੇ, ਬਚ ਗਏ, ਨਹੀਂ ਤਾਂ ਜੇ ਗੋਲੀ ਲੱਗਣ ਦੇ ਕਾਰਨ ਕੁਝ ਵੀ ਹੋ ਸਕਦਾ ਸੀਗਾ। ਖਬਰਾਂ ਫੈਲ ਆ ਜੇ ਫੈਲ ਜਾਂਦੀਆਂ ਜੇ ਇਹਨਾਂ ਦੇ ਗੋਲੀ ਲੱਗ ਜਾਂਦੀ ਉਹ, ਕਿਉਂਕਿ ਨਜ਼ਦੀਕ ਤੋਂ ਬੰਦਾ ਮਾਰੇ ਕੋਈ ਤਾਂ ਕੁਝ ਵੀ ਹੋ ਸਕਦਾ, ਮਰ ਵੀ ਸਕਦਾ। ਗੋਲੀ ਕਿੱਥੋਂ ਛੱਡਦੀ ਆ ਬਈ, ਇੰਨੀ ਰਫ਼ਤਾਰ ਜਿਹੜੇ ਹਿਸਾਬ ਨਾਲ ਕੰਧ ਦੇ ਵਿੱਚ ਇੰਨੀ ਗੁੱਡ ਗਈ ਤਾਂ ਇਨਸਾਨ ਕੀ ਚੀਜ਼ ਆ। ਚਲੋ ਜੀ, ਅੱਜ ਦੀ ਆਪਣੀ ਵੀਡੀਓ ਜੋ ਇਹਨਾਂ ਤੇ ਸੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।